ਲਓ ਜੀ, ਵੀਰੇ ਨੇ ਕੱਢ ਦਿੱਤਾ ਸਾਨੂੰ ਬਾਹਰ। ਅਸੀਂ ਹੁਣ ਜੀ ਜਿਹੜਾ ਸਮਾਨ ਆ ਆਪਣਾ ਉਹ ਸੈਟਿੰਗ ਵੈਟਿੰਗ ਕਰਨ ਲੱਗੇ ਹੈਗੇ ਆ। ਤੇ ਲਓ ਜੀ, ਆਪਣਾ ਸਿਰ ਸਾਰਾ ਹੀ ਸਮਾਨ ਆਪਣਾ ਬਾਹਰ ਕੱਢ ਕੇ ਰੱਖ ਦਿੱਤਾ ਹੈਗਾ ਤੇ ਆਪਾਂ ਨੂੰ ਦਿੱਤਾ ਘਰੋਂ ਕੱਢ। ਨਹੀਂ ਨਹੀਂ ਜੀ, ਮੈਂ ਤਾਂ ਕਰਦੀ ਪਈ ਹਾਂ ਮਜ਼ਾਕ। ਆਪਾਂ ਤਾਂ ਕਰਨ ਲੱਗੇ ਹੈਗੇ ਜੀ ਘਰ ਦੀ ਕਲੀਨਿੰਗ। ਤੇ ਦੇਖੋ ਜੀ, ਸਾਰਾ ਹੀ ਸਮਾਨ ਜਿਹੜਾ ਹੈਗਾ ਆ ਉਹ ਆਪਾਂ ਰੱਖ ਲਿਆ ਹੈਗਾ ਕੱਢ ਕੇ ਬਾਹਿਰ। ਤੇ ਬਾਹਰ ਕੱਢਣ ਤੋਂ ਬਾਅਦ ਵਿੱਚ ਜੀ ਫਿਰ ਹੁਣ ਆਪਾਂ ਕਰਾਂਗੇ ਇਸ ਦੀ ਝਾੜ ਪੂੰਝ ਤੇ ਮਿਲਾਉਂਦੇ ਹਾਂ ਜਿਹੜੇ ਰੂਮ ਵਿੱਚ ਆਪਾਂ ਸਮਾਨ ਇਹ ਰੱਖਣਾ ਆ, ਉੱਥੇ ਜਾਂਦੇ ਹਾਂ। ਚਲੋ ਜੀ, ਸਾਰੇ ਜਾਣੇ ਜੁੜੇ ਰਹੋ ਵਲੌਗ ਦੇ ਨਾਲ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਲਓ ਜੀ, ਆਹ ਦੇਖੋ ਜੀ ਆਪਣਾ ਰੂਮ, ਇਹ ਵੀ ਬਣ ਕੇ ਹੋ ਗਿਆ ਰੈਡੀ ਤੇ ਇਹਦੀ ਵੀ ਲੁੱਕ ਤੁਸੀਂ ਵੇਖੋ ਸਾਰੇ ਜਣੇ।
ਤੇ ਪਹਿਲਾਂ ਇੱਥੇ ਬਾਹਰ ਲੱਗਿਆ ਸੀਗਾ, ਦਰਵਾਜ਼ਾ ਬਣਾਤਾ। ਹੁਣ ਇਹ ਵਾਲੀ ਜਿਹੜੀ ਚੀਜ਼ਾਂ ਨੇ ਹਨਾ, ਸਰੀਆ ਇਹ ਕਟਾਉਣ ਵਾਲਾ ਤੇ ਜਿਹੜੀ ਵਾਇਰਿੰਗ ਆ ਇਹ ਆਪਾਂ ਸਹੀ ਤਰੀਕੇ ਨਾਲ ਹੁਣ ਕਰਾਂਗੇ। ਤੇ ਕਿਉਂਕਿ ਹੁਣ ਆਪਾਂ ਲਵਾਉਣੀਆਂ ਹੈਗੀਆਂ ਇੱਥੇ ਪਲੇਟਾਂ, ਤੇ ਤਾਂ ਕਰਕੇ ਦੂਸਰਾ ਫਰਸ਼ ਲੱਗੂਗਾ, ਚਿਪਸ ਵਗੈਰਾ ਲੱਗੂਗੀ। ਤੇ ਤਾਂ ਕਰਕੇ ਜੀ ਹੁਣ ਆਪਾਂ ਇੱਥੋਂ ਸਾਰਾ ਸਮਾਨ ਜਿਹੜਾ ਕਿ ਚੱਕ ਕੇ ਤੇ ਇੱਥੇ ਸ਼ਿਫਟ ਕਰਨ ਲੱਗੇ ਹੈਗੇ ਆ ਆਹ ਵਾਲੇ ਰੂਮ ਦੇ ਵਿੱਚ। ਤੇ ਆਪਣਾ ਜਿਹੜਾ ਓਲਡ ਰੂਮ ਉਹਦੇ ਵਿੱਚ ਆਪਾਂ ਸਾਰਾ ਸ਼ਿਫਟ ਕਰਾਂਗੇ। ਤੇ ਹੁਣ ਆਪਾਂ ਇਹਦੀ ਝਾੜ ਝੰਮ ਜਿਹੜੀ ਹੈਗੀ ਆ ਉੱਪਰੋਂ ਛੱਤ ਤੋਂ ਆਪਾਂ ਕਰ ਲਿੱਤੀ ਹੈਗੀ ਆ। ਤੇ ਹੁਣ ਜੀ ਆਪਾਂ ਜਿਹੜੀਆਂ ਹੈਗੀਆਂ ਨੇ ਇਹਦੀਆਂ ਵਾਲਸ, ਕੰਧਾਂ ਇਹਦੀਆਂ ਤੇ ਪੱਖਾ ਐਂਡ ਫਰਿੱਜ। ਤੇ ਫਰਿੱਜ ਤਾਂ ਇੱਥੇ ਸੀਗਾ, ਛੇ ਸੱਤ ਸਾਲ ਤੋਂ ਇੱਥੇ ਹੀ ਆ। ਬਸ ਇਹ ਰੂਮ ਦਾ ਜਿਹੜਾ ਸਮਾਨ ਸੀ ਆਪਾਂ ਸਾਰਾ ਬਾਹਰ ਰੱਖਤਾ ਸੀਗਾ ਪਹਿਲਾਂ। ਤੇ ਹੁਣ ਇਹ ਫੇਰ ਪਰ ਅਜੇ ਆਪਾਂ ਲੈਂਟਰ ਨਹੀਂ ਚੱਕਣਾ ਹੈਗਾ, ਕਿਉਂਕਿ ਜਿਹੜੇ ਅਗਲੇ ਰੂਮ ਆ ਹਨਾ, ਤੇ ਜਦੋਂ ਆਪਾਂ ਇਹਦੇ ਵਿੱਚ ਕੋਈ ਏਸੀ ਵਗੈਰਾ ਕੇ ਲਗਾ ਲਾਂਗੇ ਹਨਾ, ਤੇ ਫਿਰ ਆਪਾਂ ਇਹ ਜਿਹੜਾ ਰੂਮ ਹੈਗਾ ਇਸ ਨੂੰ ਤਾਂ ਚੱਕਾਂਗੇ, ਕਿਉਂਕਿ ਇਹ ਗਰਮੀਆਂ ਦੇ ਵਿੱਚ ਠੰਡਾ ਤੇ ਸਿਆਲਾਂ ਦੇ ਵਿੱਚ ਗਰਮ ਰਹਿੰਦਾ ਹੈ ਰੂਮ। ਤਾਂ ਕਰਕੇ ਇਹ ਮਿੱਟੀ ਤੋਂ ਤਿਆਰ ਕੀਤਾ ਹੋਇਆ ਰੂਮ ਆ। ਤੇ ਇੱਥੇ ਆਪਾਂ ਜਿਹੜਾ ਸੀਮੈਂਟ ਦਾ ਪਲਸਤਰ ਕਰਵਾਇਆ ਹੋਇਆ, ਇਹ ਪਹਿਲਾਂ ਮਿੱਟੀ ਦਾ ਬਣਿਆ ਹੋਇਆ ਹੈ ਰੂਮ ਤੇ ਬਹੁਤ ਹੀ ਵਧੀਆ। ਤੇ ਇੱਥੇ ਇੰਨੀ ਜ਼ਿਆਦਾ ਵਧੀਆ ਵੀ ਵਾਈਬ੍ਰੇਸ਼ਨ ਆਉਂਦੀ ਹੈ ਨਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਆਪਾਂ ਨੂੰ। ਤੇ ਆਪਾਂ ਮੀਨਿੰਗ ਕਿ ਵੈਸੇ ਗਰਮੀਆਂ ਦੇ ਵਿੱਚ ਇੱਥੇ ਹੀ ਜ਼ਿਆਦਾ ਪਈਦਾ ਹੈਗਾ ਹੈ ਡੇ ਟਾਈਮ, ਤੇ ਨਾਈਟ ਟਾਈਮ 'ਤੇ ਆਪਾਂ ਚਲੋ ਬਾਹਰ ਪੈ ਜਾਈਦਾ ਹੈ ਨਾ, ਤੇ ਲੋਬੀ ਦੇ ਵਿੱਚ ਪੈ ਜਾਈਦਾ। ਤੇ ਕਿਉਂਕਿ ਉਹ ਸਵੇਰ ਨੂੰ ਹੈ ਨਾ, ਤੇ ਇਹ ਸ਼ਾਮ ਨੂੰ ਜਿਹੜਾ ਹੈਗਾ ਆ, ਇਹ ਸ਼ਾਮ ਨੂੰ ਥੋੜ੍ਹਾ ਪਿੱਛੋਂ ਧੁੱਪ ਪੈਣ ਦੇ ਕਾਰਨ ਵੀ ਇਹ ਥੋੜ੍ਹੇ ਜਿਹੇ ਇਹਦੇ ਵਿੱਚ ਗਰਮ ਗਰਮਾਹਟ ਜਿਹੀ ਜਿਹੜੀ ਉਹ ਆ ਜਾਂਦੀ ਹੈਗੀ ਹੈ। ਤੇ ਹੁਣ ਸਲਾਬ ਵਗੈਰਾ ਵੀ ਕਾਫੀ ਆਈ ਹੋਈ ਹੈ ਇਸ ਰੂਮ ਦੇ ਵਿੱਚ, ਕਿਉਂਕਿ ਇਹਨੇ ਜੇ ਬਿਲਕੁਲ ਬਹੁਤ ਜ਼ਿਆਦਾ ਛੋਟਾ ਰਹਿ ਗਿਆ ਇਹ ਰੂਮ ਤਾਂ ਕਰਕੇ। ਹੁਣ ਤੇ ਹੁਣ ਆਪਾਂ ਇਸ ਦਾ ਵੀ ਜਲਦੀ ਹੀ ਕੰਮ ਕਰਾਵਾਂਗੇ, ਬਟ ਪਹਿਲਾਂ ਆਪਾਂ ਜਿਹੜਾ ਮੋਹਰ ਦਾ ਕੰਮ ਉਹ ਕਰਾ ਲਈਏ ਸਾਰਾ, ਤੇ ਫਿਰ ਆਪਾਂ ਇਸ ਨੂੰ ਕਿ ਬਹੁਤ ਹੀ ਵਧੀਆ, ਵੀਰਾ ਕਹਿੰਦਾ ਹੈ ਕਿ ਬਹੁਤ ਵਧੀਆ ਰੂਮ ਤਿਆਰ ਕਰਨਾ ਹੈਗਾ, ਕਿਉਂਕਿ ਇਹ ਸਾਡਾ ਸੁਪਨਿਆਂ ਦਾ ਘਰ ਸੀਗਾ ਤਾਂ ਕਰਕੇ। ਤੇ ਇਹ ਸੁਪਨਿਆਂ ਦੇ ਘਰ ਨੂੰ ਅਸੀਂ ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਨਾ ਹੈਗਾ ਤੇ ਤਾਂ ਕਰਕੇ ਤੇ ਆਪਾਂ ਕਿਹਾ ਕਿ ਚਲੋ ਆਪਾਂ ਇਸ ਨੂੰ ਨਾ ਹੁਣ ਸਾਫ਼ ਸਫਾਈ ਇਸ ਦੀ ਕਰਕੇ ਸਾਰੀ, ਤੇ ਜਿਹੜਾ ਸਮਾਨ ਹੈ ਇਸ ਦੇ ਵਿੱਚ ਟਿਕਾ ਕੇ ਤੇ ਪਹਿਲਾਂ ਇਸਦਾ ਵੀ ਝਾੜੂ ਪੋਚਾ ਚੰਗੀ ਤਰ੍ਹਾਂ ਕਰ ਲਈਏ, ਸਾਫ਼ ਸਫਾਈ ਕਰ ਲਈਏ, ਫਿਰ ਜਿਹੜਾ ਸਮਾਨ ਉਹ ਵਿੱਚ ਟਿਕਾਵਾਂਗੇ ਇਸਦਾ। ਇਹ ਹੈ ਜੀ ਸਾਡਾ ਛੋਟਾ ਜਿਹਾ ਸੁਪਨਿਆਂ ਦਾ ਘਰ। ਜਦੋਂ ਸਾਡੇ ਕੋਲੇ ਘਰ ਨਹੀਂ ਸੀ ਹੈਗਾ ਅਤੇ ਇਹ ਵਾਲਾ ਜਿਹੜਾ ਹੈਗਾ ਸੀ ਕਮਰਾ, ਇਹ ਸਾਡਾ ਘਰ ਸੀਗਾ ਅਤੇ ਮੀਨਿੰਗ ਇੱਥੇ ਹੀ ਅਸੀਂ ਰੋਟੀ ਪਾਣੀ ਖਾਂਦੇ ਸੀ, ਇੱਥੇ ਹੀ ਸਾਡੇ ਟੀ ਵੀ, ਫਰਿੱਜ ਹੈ ਨਾ, ਆਇਆ ਗਿਆ ਸਾਰਾ ਕੁਛ ਇਸੇ ਰੂਮ 'ਚ ਹੁੰਦਾ ਸੀਗਾ। ਅਤੇ ਮੰਮੀ ਦਾ ਜਿਹੜਾ ਕਿ ਸਮਾਨ ਸੀਗਾ ਉਹ ਵੀ ਇੱਥੇ ਹੀ ਪਿਆ ਹੁੰਦਾ ਸੀਗਾ। ਇੱਥੇ ਸਾਡੇ ਮੰਜੇ ਲੱਗੇ ਹੁੰਦੇ ਸੀ, ਇੱਥੇ ਸਾਡੀਆਂ ਪੇਟੀਆਂ ਹੁੰਦੀਆਂ ਸੀਗੀਆਂ ਅਤੇ ਬਹੁਤ ਹੀ ਵਧੀਆ ਸੀਗਾ। ਅਸੀਂ ਤਾਂ ਕਰਕੇ ਇਹ ਜਿਹੜਾ ਰੂਮ ਆ ਆਪਣਾ ਇਹ ਰੱਖਿਆ ਹੋਇਆ ਆ। ਅਤੇ ਬਟ ਅਸੀਂ ਹੁਣ ਜੀ ਇਸਦਾ ਇਹ ਜਿਹੜਾ ਉੱਪਰਲਾ ਚੀਜ਼ ਆ ਇਹ ਚੇਂਜ ਕਰਵਾ ਦੇਣੀ, ਉੱਪਰ ਲੈਂਟਰ ਕਰਵਾ ਦਾਂਗੇ ਇਸਦੇ ਅਤੇ ਕੰਧਾਂ ਜਿਹੜੀਆਂ ਹੈਗੀਆਂ ਇਹੀ ਰਹਿਣਗੀਆਂ ਇਸਦੀਆਂ। ਤਾਂ ਆਪਾਂ ਬਿਲਕੁਲ ਵਧੀਆ ਤਰੀਕੇ ਨਾਲ ਤਿਆਰ ਕਰਾਵਾਂਗੇ ਇਹ ਵਾਲਾ ਰੂਮ। ਅਤੇ ਪੱਖਾ ਵੀ ਆਪਾਂ ਫਸਟ ਟਾਈਮ ਇਹ ਪੱਖਾ ਜਿਹੜਾ ਹੈਗਾ ਸੀ, ਜਦੋਂ ਇਹ ਰੂਮ ਪਾਇਆ ਸੀਗਾ ਆਪਾਂ ਉਦੋਂ ਲੈ ਕੇ ਆਏ ਸੀ ਆਪਾਂ ਇਹ ਵਾਲਾ ਪੱਖਾ। ਅਤੇ ਮੀਨਿੰਗ ਕਿ ਹੋ ਗਏ ਇਸ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਕਿ ਜਿਹੜਾ ਸੁਪਨਿਆਂ ਦਾ ਘਰ ਸਾਡਾ ਬਹੁਤ ਹੀ ਵਧੀਆ ਸੀ। ਅਤੇ ਇਹਦੇ ਵਿੱਚ ਜਿਹੜੀ ਜ਼ਿੰਦਗੀ ਸੀ ਇੰਨੀ ਕੁ ਜ਼ਿਆਦਾ ਖੁਸ਼ਹਾਲ ਸੀਗੀ ਕਿ ਬਹੁਤ ਹੀ ਜ਼ਿਆਦਾ ਖੁਸ਼ਹਾਲ ਸੀ। ਅਸੀਂ ਇਸ ਰੂਮ ਦਾ ਹੀ ਕੰਮ ਕਰਦੇ ਹੁੰਦੇ ਸੀ ਅਤੇ ਇਸ ਰੂਮ 'ਚ ਵਿੱਚ ਅਸੀਂ ਕਦੀ ਇਕੱਲਾ ਰੂਮ ਸੀਗਾ, ਇਕੱਲੇ ਰੂਮ ਦੇ ਵਿੱਚ ਵੀ ਅਸੀਂ ਕਦੀ ਮੱਖੀ ਤੱਕ ਨਹੀਂ ਸੀ ਬੈਠਣ ਦਿੱਤੀ ਕਿ ਇੰਨਾ ਜ਼ਿਆਦਾ ਇਸ ਨੂੰ ਸਾਫ਼ ਸੁਥਰਾ ਅਤੇ ਇੰਨੀ ਕੁ ਜ਼ਿਆਦਾ ਇਹਦੀ ਸੰਭਾਲ ਕਰਦੇ ਹੁੰਦੇ ਸੀ ਵੀ ਕਦੀ ਵੀ। ਅਤੇ ਇਸ ਰੂਮ ਦੇ ਵਿੱਚ ਅਸੀਂ ਕਦੀ ਵੀ ਹੈ ਨਾ ਹਮੇਸ਼ਾ ਹਾਸੇ ਮਜ਼ਾਕ 'ਚ ਅਤੇ ਇੰਨੀ ਜ਼ਿਆਦਾ ਫੈਮਿਲੀ ਸਾਡੀ ਸਾਰੀ ਇਕੱਠੀ ਹੁੰਦੀ ਸੀਗੀ। ਅਤੇ ਮੀਨਿੰਗ ਕਿ ਇਹ ਸੁਪਨਿਆਂ ਦਾ ਘਰ ਜਿਹੜਾ ਹੈਗਾ ਨਾ ਕਿ ਬਹੁਤ ਜ਼ਿਆਦਾ ਅਲੱਗ ਅਤੇ ਇਹਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ ਸਾਡੀਆਂ, ਮੇਰੀ ਸਿਸਟਰ ਦੀਆਂ, ਮੇਰੇ ਮੇਰੇ ਬ੍ਰਦਰ ਦੀਆਂ, ਮੇਰੀਆਂ ਹੈ ਨਾ। ਅਤੇ ਸਾਡੇ ਜਿਹੜੇ ਪਿੱਛੇ ਇੱਥੇ ਝੋਨਾ ਵਗੈਰਾ ਲਾਉਂਦੇ ਹੁੰਦੇ ਸੀ ਨਾ ਹੈ ਨਾ, ਮਜ਼੍ਹਬੀ ਸਿੱਖ ਆਉਂਦੇ ਹੁੰਦੇ ਸੀਗੇ ਹੈ ਨਾ, ਜੇ ਮਈ ਮੀਂਹ ਕਣੀ ਆਏ ਨਾ ਸਾਰਿਆਂ ਨੇ, ਪਰ ਫਿਰ ਵੀ ਅਸੀਂ ਸਾਰਿਆਂ ਨੂੰ ਇੱਥੇ ਹੀ ਬਿਠਾ ਲੈਂਦੇ ਹੁੰਦੇ ਸੀਗੇ। ਆਪਣਾ ਵਿਹੜਾ ਅੱਗੋਂ ਕੱਚਾ ਹੁੰਦਾ ਸੀ, ਵਿਹੜਾ ਕੋਈ ਆਪਣੇ ਕੀ ਕੋਈ ਦਰਵਾਜ਼ਾ ਨਹੀਂ ਸੀ, ਕੋਈ ਆਪਣੇ ਕੰਧ ਵਗੈਰਾ ਨਹੀਂ ਸੀ, ਕੁਛ ਨਹੀਂ ਸੀ ਹੈਗਾ। ਬਟ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਬਣਦਾ ਜਾ ਰਿਹਾ ਆ। ਅਤੇ ਕਹਿੰਦੇ ਕਿ ਵਾਹਿਗੁਰੂ ਦੇ ਘਰੇ ਦੇਰ ਜ਼ਰੂਰ ਹੈਗੀ ਆ ਬਟ ਅੰਧੇਰ ਨਹੀਂ ਹੈਗਾ। ਕਹਿੰਦੇ ਕਿ ਆਪਣੇ ਦਿਲ ਦੇ ਵਿੱਚ ਆਪਣੇ ਅੱਖਾਂ ਖੁੱਲ੍ਹੀਆਂ ਨਾਲ ਸੁਪਨੇ ਦੇਖਾਂਗੇ ਨਾ ਤਾਂ ਜ਼ਰੂਰ ਪੂਰੇ ਹੁੰਦੇ। ਤਾਂ ਆਪਾਂ ਅੱਖਾਂ ਖੁੱਲ੍ਹੀਆਂ ਨਾਲ ਸੁਪਨੇ ਦੇਖੇ ਸੀਗੇ ਅਤੇ ਆਪਣੇ ਹੌਲੀ ਹੌਲੀ ਜਿਹੜੇ ਹੈਗੇ ਨੇ ਮੇਰੇ ਬ੍ਰਦਰ ਦੇ ਸੁਪਨੇ ਉਹ ਪੂਰੇ ਹੋ ਰਹੇ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ ਹੈ ਨਾ। ਅਤੇ ਬਹੁਤ ਹੀ ਵਧੀਆ ਸੀਗਾ। ਅਤੇ ਆਪਾਂ ਤੁਸੀਂ ਮੇਰੇ ਵਲੋਗ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਵੱਧ ਤੋਂ ਵੱਧ ਅਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਮੇਰੀ ਨਾ ਇੱਕ ਸਾਰਿਆਂ ਸਾਹਮਣੇ ਇਹੀ ਰਿਕੁਐਸਟ ਆ ਕਿ ਪਲੀਜ਼ ਕਿ ਮੀਨਿੰਗ ਕਿ ਸਭ ਦੀ ਹੈਲਪ ਕਰੋ ਹੈ ਨਾ, ਕਿ ਜਿਸ ਤਰ੍ਹਾਂ ਲਾ ਲਓ ਸਭ ਨੂੰ ਜ਼ਰੂਰਤ ਹੁੰਦੀ ਹੈ ਯਾਰ, ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਹੈ ਨਾ। ਬਟ ਜੇ ਆਪਾਂ ਚਲੋ ਆਪਣੇ ਖਰਚੇ ਆਪ ਵਧਾਈ ਜਾਵਾਂਗੇ ਤਾਂ ਆਪਣੇ ਤੰਗੀਆਂ ਆਉਣਗੀਆਂ। ਬਟ ਇਹ ਹੈ ਕਿ ਚਲੋ ਜਿੰਨਾ ਕਿ ਵੀ ਆਪਾਂ ਨੂੰ ਕਹਿੰਦੇ ਕਿ ਵਾਹਿਗੁਰੂ ਨੇ ਜੋ ਬਖਸ਼ਿਸ਼ ਕੀਤੀ ਹੈ ਨਾ ਉਸ ਹਿਸਾਬ ਦੇ ਨਾਲ। ਅਤੇ ਮੈਂ ਤੁਹਾਡੇ ਸਾਰੇ ਮੰਗ ਅੱਗੇ ਇਹੀ ਮੰਗ ਕਰਦੀ ਹਾਂ ਕਿ ਪਲੀਜ਼ ਮੇਰੇ ਚੈਨਲ ਤੋਂ ਵੱਧ ਤੋਂ ਵੱਧ ਵਾਚ ਕਰੋ ਤਾਂ ਕਿ ਜਿਹੜਾ ਮੇਰਾ ਚੈਨਲ ਆ ਜਲਦੀ ਤੋਂ ਜਲਦੀ ਮੋਨੋਟਾਈਜ਼ ਹੋ ਸਕੇ, ਕਿਉਂਕਿ ਥੋੜ੍ਹਾ ਹੀ ਉਸਦਾ ਸਮਾਂ ਜਿਹੜਾ ਹੈਗਾ ਉਹ ਰਹਿ ਗਿਆ ਹੈ। ਅਤੇ ਪਲੀਜ਼ ਸਾਰੇ ਜਣੇ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਮੈਨੂੰ ਜ਼ਰੂਰਤ ਹੈਗੀ ਆ। ਤਾਂ ਕਰਕੇ ਅਤੇ ਮੈਂ ਕਾਫੀ ਅੱਗੇ ਵੀ ਵੀਡੀਓ ਦੇ ਵਿੱਚ, ਕਾਫੀ ਵੀਡੀਓ ਦੇ ਵਿੱਚ ਕਹਿ ਚੁੱਕੀ ਕਿ ਪਲੀਜ਼ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਵਾਚ ਕਰੋ। ਵੈਸੇ ਮੇਰੇ ਵੀਡੀਓ ਜਿਹੜੀਆਂ ਹੈਗੀਆਂ ਨੇ ਉਹ ਵਾਇਰਲ ਜ਼ਰੂਰ ਹੋਣ, ਸ਼ੋਰਟ ਵੀਡੀਓ ਮੇਰੀਆਂ ਵਾਇਰਲ ਹੁੰਦੀਆਂ ਨੇ, ਜਿਹੜੀਆਂ ਲੌਂਗ ਵੀਡੀਓਜ਼ ਨੇ ਉਹ ਵੀ ਵਿੱਚੋਂ ਵਿੱਚੋਂ ਕਾਫੀ ਵਾਇਰਲ ਹੁੰਦੀਆਂ ਨੇ। ਅਤੇ ਬਟ ਇਹ ਹੈ ਕਿ ਮੈਨੂੰ ਤੁਹਾਡੇ ਕੀ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਅਤੇ ਪਲੀਜ਼ ਸਾਰੇ ਜਣੇ ਸਾਥ ਜ਼ਰੂਰ ਦਿਓ ਅਤੇ ਜੁੜੇ ਰਹੋ ਜੀ ਤੁਸੀਂ ਇਸ ਤਰ੍ਹਾਂ ਮੇਰੇ ਬਲੌਗ ਦੇ ਨਾਲ। ਅਤੇ ਚਲੋ ਜੀ, ਆਪਾਂ ਕਰਦੇ ਹਾਂ ਕੰਟੀਨਿਊ ਇਸ ਰੂਮ ਦਾ ਕੰਮ, ਅਤੇ ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਅਤੇ ਫੁੱਲ ਵਾਚ ਕਰਿਆ ਕਰੋ। ਚਲੋ ਜੇ ਫੁੱਲ ਨਹੀਂ ਵਾਚ ਕਰ ਸਕਦੇ, ਓਨਲੀ ਆਪਣੇ ਡੇ ਦੇ ਵਿੱਚੋਂ ਤੁਸੀਂ ਚਾਰ ਮਿੰਟ ਤਾਂ ਮੇਰੀ ਵੀਡੀਓ ਨੂੰ ਦੇ ਸਕਦੇ ਹੈਗੇ ਆ। ਚਾਰ ਨਹੀਂ ਦਓਗੇ, ਦੋ ਦਓਗੇ, ਦੋ ਨਹੀਂ ਦੇ ਸਕਦੇ, ਛੇ ਦੋ, ਛੇ ਨਹੀਂ ਦੇ ਸਕਦੇ, ਅੱਠ, ਜਿੰਨਾ ਕੋਲ ਪਲੀਜ਼ ਜਿਹੜੇ ਕਿ ਸਾਨੂੰ ਪਸੰਦ ਕਰਦੇ ਨੇ ਅਤੇ ਪਲੀਜ਼ ਉਹ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੁਹਾਡਾ ਬਹੁਤ ਹੀ ਧੰਨਵਾਦ ਜੀ। ਆਪਾਂ ਜਲਦੀ ਜਲਦੀ ਨਾ ਸਾਫ਼ ਸਫਾਈ ਜਿਹੜੀ ਹੈਗੀ ਆ ਉਹ ਕਰ ਲਈਏ। ਜੁੜੇ ਰਹੇ ਤੁਸੀਂ ਸਾਡੇ ਬਲੌਗ ਦੇ ਨਾਲ। ਤੇ ਲਓ ਜੀ, ਆਪਾਂ ਫੜ ਲਿਆ ਝਾੜੂ ਫੇਰ ਦੁਬਾਰਾ, ਕਿਉਂਕਿ ਹੁਣ ਆਪਾਂ ਚਾਹ ਪੀਣ ਲੱਗ ਗਏ ਸੀਗੇ, ਤਾਂ ਕਰਕੇ ਉੱਪਰੋਂ ਤਾਂ ਸਾਰਾ ਮੈਂ ਝਾੜ ਦਿੱਤਾ ਹੈ। ਵੈਸੇ ਸਾਰੀਆਂ ਕੰਧਾਂ ਝਾੜ ਕੇ ਤੇ ਫਿਰ ਮੈਂ ਲਾਉਣ ਲੱਗ ਪਈ ਸੀਗੀ ਥੱਲੇ ਝਾੜੂ, ਕਿਉਂਕਿ ਝਾੜੂ ਲਗਾ ਕੇ ਫਿਰ ਐਂ ਸੀਗਾ ਕਿ ਦੋ ਕੁ ਵਾਰੀ ਆਪਾਂ ਨਾ ਪੋਚਾ ਵਗੈਰਾ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਲਗਾ ਦਾਂਗੇ। ਅਤੇ ਫਿਰ ਮੈਂ ਨਾ ਦੋਹਰੀ ਵਾਰੀ ਫਿਰ ਮੈਂ ਕਿਹਾ ਕਿ ਇਹ ਟੇਬਲ ਵੀ ਝਾੜ ਕੇ ਹੈ ਨਾ ਅਤੇ ਸਾਰਾ ਕੁਛ ਝਾੜ ਝੂੜ ਕੇ ਅਤੇ ਫਿਰ ਆਪਾਂ ਜਿਹੜਾ ਹੈਗਾ ਆ ਫਿਰ ਝਾੜੂ ਦੁਬਾਰਾ ਲਾਵਾਂਗੇ, ਕਿਉਂਕਿ ਇੰਨੀ ਜ਼ਿਆਦਾ ਸੀਮੈਂਟ ਅਤੇ ਇੰਨੀ ਜ਼ਿਆਦਾ ਮਿੱਟੀ ਸੀਗੀ ਨਾ ਕਿ ਬਹੁਤ ਹੀ ਜ਼ਿਆਦਾ ਸੀਗੀ। ਅਤੇ ਆਪਾਂ ਕਿਹਾ ਕਿ ਚੰਗੀ ਤਰ੍ਹਾਂ ਆਪਾਂ ਸਾਫ਼ ਸਫਾਈ ਕਰਕੇ ਫਿਰ ਹੀ ਆਪਾਂ ਸਮਾਨ ਜਿਹੜਾ ਹੈਗਾ। ਅਤੇ ਇਹ ਪ੍ਰੈਸ ਟੇਬਲ 'ਤੇ ਮੈਂ ਕਦੀ ਉੱਧਰ ਨੂੰ ਧੂ ਕੇ ਲੈ ਜਾਂਦੀ, ਕਦੀ ਉੱਧਰ ਨੂੰ ਧੂ ਕੇ ਲੈ ਜਾਂਦੀ। ਅਤੇ ਫਰਿੱਜ 'ਤੇ ਪਾਇਆ ਹੋਇਆ ਜੀ ਆਪਾਂ ਦੁਪੱਟਾ ਮੰਮੀ ਦਾ, ਅਤੇ ਕਿਉਂਕਿ ਉਹਦੇ ਉੱਤੇ ਡਸਟਿੰਗ ਨਾ ਜ਼ਿਆਦਾ ਪਵੇ ਤਾਂ ਕਰਕੇ। ਅਤੇ ਫਿਰ ਜੀ ਮੈਂ ਫਿਰ ਦੋਹਰੀ ਵਾਰ ਫਿਰ ਆਪਣਾ ਝਾੜੂ ਲਾ ਲਿਆ। ਅਤੇ ਦੇਖ ਲਓ ਜੀ ਹੈ ਨਾ, ਆਪਣੀਆਂ ਜਿਹੜੀਆਂ ਸਾਫ਼ ਸਫਾਈਆਂ ਉਹ ਹਮੇਸ਼ਾ ਘਰਾਂ ਦੀਆਂ ਹੁੰਦੀਆਂ ਰਹਿੰਦੀਆਂ ਹੈਗੀਆਂ ਨੇ। ਇੱਧਰੋਂ ਸਮਾਨ ਚੱਕ ਲਓ, ਉੱਧਰ ਰੱਖ ਲਓ, ਉੱਧਰ ਰੱਖ ਲਓ, ਇੱਧਰ ਰੱਖ ਲਓ, ਹੈ ਨਾ, ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ, ਹੈ ਨਾ। ਅਤੇ ਅੱਜ ਹੈ ਨਾ ਮੰਮੀ ਵੀ ਕਾਫੀ ਦਿਨਾਂ ਦੇ ਕਹੀ ਜਾਂਦੇ ਸੀ ਕਿ ਸਮਾਨ ਚੱਕਣਾ, ਸਮਾਨ ਚੱਕਣਾ। ਅਤੇ ਹੁਣ ਜੀ ਆਪਣੇ ਲੱਗਣ ਲੱਗੀਆਂ ਹੈਗੀਆਂ ਟੈਲਾਂ, ਅਤੇ ਆਪਾਂ ਇਹ ਦੋ ਦਿਨ ਮੇਰੀ ਪਹਿਲਾਂ ਦੀ ਵੀਡੀਓ ਹੈਗੀ ਆ ਅਤੇ ਆਪਣੇ ਟੈਲਾਂ ਲੱਗਣ ਲੱਗੀਆਂ ਹੈਗੀਆਂ ਨੇ। ਅਤੇ ਆਪਾਂ ਦੇਖ ਆਏ ਹਾਂ ਵੈਸੇ ਟੈਲਾਂ, ਅਤੇ ਤੁਹਾਨੂੰ ਜਿਸ ਦਿਨ ਹੁਣ ਜਾਵਾਂਗੇ ਤੁਹਾਨੂੰ ਵੀ ਦਿਖਾਵਾਂਗੇ ਅਸੀਂ, ਅਤੇ ਆਪਾਂ ਨੂੰ ਕਿਹੋ ਜਿਹੀਆਂ ਟੈਲਾਂ ਲਗਾਉਣੀਆਂ ਚਾਹੀਦੀਆਂ ਹੈਗੀਆਂ ਥੱਲੇ, ਕਿਹੋ ਜਿਹੀਆਂ ਨਹੀਂ, ਅਤੇ ਗ੍ਰੇਨਾਈਟ ਲਾਉਣਾ ਚਾਹੀਦਾ ਹੈਗਾ ਹੈ ਜਾਂ ਆਪਾਂ ਨੂੰ ਮਾਰਬਲ ਲਾਉਣਾ ਚਾਹੀਦਾ ਜਾਂ ਆਪਾਂ ਪਲੇਟਸ ਲਗਾਵਾਂਗੇ, ਹੈ ਨਾ। ਤਿੰਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਲਗਾਵਾਂਗੇ, ਕਿਉਂਕਿ ਗ੍ਰੇਨਾਈਟ ਵੀ ਜਿਹੜਾ ਹੈਗਾ ਨਾ ਉਸ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਅਤੇ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤਾਂ ਕਰਕੇ ਮੈਂ ਕਿ ਕਾਫੀ ਇਨਫੋਰਮੇਸ਼ਨ ਉਹਦੇ ਬਾਰੇ ਲਿੱਤੀ ਹੈਗੀ ਆ।
ਅਤੇ ਫਿਰ ਜੀ ਮੈਂ ਇੱਥੇ ਨਾ ਪ੍ਰੈ ਜਿਹੜੀ ਹੈਗੀ ਸੀ ਫਰਿੱਜ ਹੈ ਨਾ, ਫਰਿੱਜ ਨੂੰ ਵੀ ਮੈਂ ਧੂ ਧਾ ਕੇ ਇੱਧਰ ਕਰਕੇ ਅਤੇ ਉਹਦੇ ਥੱਲੋਂ ਵੀ ਜਿਹੜਾ ਹੈਗਾ ਸੀ ਕੂੜਾ ਸੀਗਾ ਉਹ ਕੱਢਦੀ ਪਈ ਸੀਗੀ। ਅਤੇ ਫਿਰ ਜੀ ਹੈ ਨਾ, ਅਤੇ ਦੇਖ ਲਓ ਆਪਣੀਆਂ ਗਾਣਾ ਕਿ ਬੰਦੇ ਕਹਿੰਦੇ ਨੇ ਬੁੜੀਆਂ ਕੀ ਕੰਮ ਕਰਦੀਆਂ ਨੇ, ਹੈ ਨਾ। ਦੇਖ ਲਓ ਘਰਾਂ ਦੇ ਵਿੱਚ ਕਿੰਨੇ ਜ਼ਿਆਦਾ ਕੰਮ ਹੁੰਦੇ ਨੇ, ਹੈ ਨਾ। ਇਹ ਬੁੜੀਆਂ ਦਾ ਹੀ ਕੰਮ ਹੁੰਦਾ ਹੈ, ਸਮਾਨ ਇੱਧਰੋਂ ਉੱਧਰ ਚੱਕ ਕੇ ਰੱਖਦੇ, ਉੱਧਰੋਂ ਇੱਧਰ ਚੱਕ ਕੇ ਰੱਖਦੇ ਹਨ, ਇੱਥੋਂ ਸਾਫ਼ ਸਫਾਈ ਕਰ ਲਓ, ਉੱਥੋਂ ਸਾਫ਼ ਸਫਾਈ ਕਰ ਲਓ। ਵੈਸੇ ਵੀ ਮੇਰੀਆਂ ਤਾਂ ਮੈਂ ਜਿੱਥੇ ਵੀ ਜਾਂਦੀ ਹਾਂ ਨਾ, ਉੱਥੇ ਤਾਂ ਮੇਰੀਆਂ ਸਾਫ਼ ਸਫਾਈਆਂ ਖਤਮ ਹੁੰਦੀਆਂ ਹੀ ਨਹੀਂ ਹੈਗੀਆਂ, ਭਾਵੇਂ ਉਹ ਮੇਰਾ ਪੇਕਾ ਘਰ ਹੈ, ਭਾਵੇਂ ਉਹ ਮੇਰਾ ਸਹੁਰਾ ਘਰ ਹੈ। ਮੈਂ ਹਮੇਸ਼ਾ, ਕਿਉਂਕਿ ਮੈਨੂੰ ਆਪਣਾ ਆਲਾ ਦੁਆਲਾ ਜਿਹੜਾ ਨਾ ਉਹ ਸਾਫ਼ ਸੁਥਰਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਨਾ, ਮੈਨੂੰ ਉਹ ਜਿਹੜੀ ਵਾਈਬ੍ਰੇਸ਼ਨ ਆ ਉਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਆ। ਅਤੇ ਇਸ ਲਈ ਮੈਂ ਆਪਣੇ ਘਰ ਨੂੰ ਨਾ ਪਹਿਲਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰਦੀ ਹੁੰਦੀ ਅਤੇ ਫਿਰ ਮੈਂ ਜਿਹੜਾ ਆਪਣਾ ਰਹਿਣ ਸਹਿਣ ਦਾ ਹੈ ਨਾ, ਫਿਰ ਮੈਂ ਉੱਥੇ ਵੀ ਆਪਣਾ ਵਧੀਆ ਕਰਦੀ ਹੁੰਦੀ ਕਿ ਹਾਂ ਵੀ ਇਹ ਮੇਰਾ ਵਧੀਆ ਆ।
ਚੌਦਾਂ ਸਾਲ ਹੋ ਗਿਆ ਫਰਿੱਜ ਲਈ ਨੂੰ, ਚੌਦਾਂ ਸਾਲ। ਪਹਿਲੀ ਫਰਿੱਜ, ਪਹਿਲਾਂ ਅਸੀਂ ਪੁਰਾਣੀ ਲਈ ਸੀ ਅਤੇ ਇਹ ਬਾਅਦ ਵਿੱਚ ਅਸੀਂ ਨਵੀਂ ਲਈ ਨੌ ਹਜ਼ਾਰ ਦੀ ਫਰਿੱਜ, ਅਤੇ ਪੰਦਰਾਂ ਸਾਲ ਹੋ ਗਿਆ ਫਰਿੱਜ ਨੂੰ, ਚੌਦਾਂ ਅਤੇ ਪੰਦਰਾਂ ਸਾਲ ਹੋਣ ਵਾਲੇ ਆ। ਅਤੇ ਦੇਖੋ ਅਜੇ ਵੀ ਬਿਲਕੁਲ ਨਵੀਂ ਦੀ ਨਵੀਂ ਆ। ਕਹਿੰਦੇ ਕਿ ਚੀਜ਼ ਦੀ ਸਾਂਭ ਸੰਭਾਲ 'ਤੇ ਡਿਪੈਂਡ ਕਰਦਾ ਆ, ਬੰਦੇ ਦੀ ਮਨਿਆਦ ਨਹੀਂ ਆ ਅਤੇ ਚੀਜ਼ਾਂ ਦੀ ਬਹੁਤ ਹੀ ਮਨਿਆਦ ਆ।
ਅਤੇ ਇਹ ਵਾਲਾ ਜਿਹੜਾ ਆਪਣਾ ਫਰਿੱਜ ਆ, ਇਹ ਕਿ ਪੰਦਰਾਂ ਸਾਲ ਪੁਰਾਣਾ ਹੈਗਾ ਆ, ਅਤੇ ਇਹਦੀ ਕੋਈ ਵੀ ਚੀਜ਼ ਅਜੇ ਤੱਕ ਨਾ ਕੋਈ ਵੀ ਚੀਜ਼ ਅਸੀਂ ਕਦੀ ਟੁੱਟਣ ਨਹੀਂ ਦਿੱਤੀ ਹੈਗੀ। ਇਸਦੀ ਬਿਲਕੁਲ ਨਵੀਂ ਦੀ ਨਵੀਂ ਸਾਡੀ ਫਰਿੱਜ ਪਈ ਹੈਗੀ ਆ। ਇੱਕ ਚੀਜ਼ ਕੀ ਹੁੰਦੀ ਨਾ, ਇੱਕ ਚੀਜ਼ 'ਤੇ ਐਂ ਜਮਾਂ ਲਿਸ਼ਕਦੀ ਹੈ ਕਿ ਜਿਸ ਤਰ੍ਹਾਂ ਅੱਜ ਹੀ ਆਪਾਂ ਫਰਿੱਜ ਜਿਹੜੀ ਲੈ ਕੇ ਆਏ ਹੁੰਦੇ ਹਾਂ।
ਸਾਰੀ ਸਾਫ਼ ਸਫਾਈ ਹੋ ਗਈ, ਹੁਣ ਆਪਾਂ ਕਰਨ ਲੱਗੇ ਜੀ ਪੱਖਾ ਜਿਹੜਾ ਹੈਗਾ ਸਾਫ਼ ਤੇ ਫ੍ਰੀਜ਼ਰ, ਇਸ ਨੂੰ ਵੀ ਆਪਾਂ ਸਾਫ਼ ਕਰਾਂਗੇ ਫਰਿੱਜ, ਕਿਉਂਕਿ ਫਰਿੱਜ ਵੀ ਸਾਫ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਾਫੀ ਦਿਨ ਹੋ ਗਿਆ ਮਿੱਟੀ ਘੱਟਾ ਬਹੁਤ ਜ਼ਿਆਦਾ ਸੀਗਾ ਤਾਂ ਕਰਕੇ। ਅਤੇ ਵੈਸੇ ਚਲੋ ਆਹ ਵਾਲੇ ਰੂਮ ਦੇ ਵਿੱਚ ਤਾਂ ਘੱਟ ਹੀ ਸੀਗਾ, ਬਟ ਜਦੋਂ ਇਹ ਵਾਲਾ ਲੈਂਟਰ ਢਾਇਆ ਨਾ ਅਤੇ ਬਹੁਤ ਕੀ ਮਿੱਟੀ ਘੱਟਾ ਆਇਆ। ਅਤੇ ਹੁਣ ਆਪਾਂ ਜਿਹੜੀ ਵਾਇਰਿੰਗ ਹੈ ਇਸ ਨੂੰ ਵੀ ਸਹੀ ਕਰਦੇ ਹਾਂ ਅਤੇ ਹੈ ਨਾ। ਅਤੇ ਕੀ ਮਤਲਬ ਕਿ ਇਹ ਜਿਹੜੀ ਆ ਯੈਲੋ ਲਾਈਟ ਆ ਹੈ ਨਾ, ਯੈਲੋ ਲਾਈਟ ਦੇ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਹਨੇਰਾ ਹਨੇਰਾ ਜਿਹਾ ਦਿਖਦਾ, ਕਿਉਂਕਿ ਮੂਹਰੇ ਜਿਹੜਾ ਹੈਗਾ ਅਜੇ ਦਰਵਾਜ਼ੇ ਵਗੈਰਾ ਜਿਹੜੇ ਹੈਗੇ ਨੇ ਉਹ ਨਹੀਂ ਵੀ ਆਪਾਂ ਲਾ ਕੇ ਰੱਖੇ ਹੋਏ ਨੇ, ਸਾਰੇ ਨਹੀਂ ਲਗਵਾਏ ਹੈਗੇ। ਅਤੇ ਪਹਿਲਾਂ ਲਗਵਾਏ ਸੀਗੇ, ਉਹ ਲਾ ਕੇ ਲਾ ਦਿੱਤੇ ਆ ਸਾਰੇ। ਅਤੇ ਹੁਣ ਵੀ ਜਿਹੜਾ ਬਾਹਰ ਦਾ ਚਾਨਣ ਆ ਉਹ ਆਉਂਦਾ ਹੈ, ਤਾਂ ਕਰਕੇ ਜਿਹੜੀ ਰੂਮ ਦੀ ਲਾਈਟ ਫਿਰ ਘੱਟ ਹੋ ਜਾਂਦੀ, ਰਾਤ ਨੂੰ ਜ਼ਿਆਦਾ ਹੁੰਦੀ ਹੈ। ਅਤੇ ਵਾਈਟ ਲਾਈਟ ਵੀ ਹੈਗੀ ਆ ਆਪਣੇ ਕੋਲ ਵੈਸੇ ਤਾਂ, ਅਤੇ ਵਾਈਟ ਲਾਈਟ ਵੀ ਲਾਈ ਹੋਈ ਆ। ਅਤੇ ਹੁਣ ਜੀ ਚਲੋ ਆਪਾਂ ਸ਼ੁਰੂ ਕਰਦੇ ਹਾਂ ਕੰਮ, ਅਤੇ ਤੁਸੀਂ ਜੁੜੇ ਰਹੋ ਵਲੌਗ ਨਾਲ।
ਅਤੇ ਇੱਥੇ ਮੈਂ ਜਿਹੜੀ ਵਾਇਰਿੰਗ ਹੈਗੀ ਸੀਗੀ ਉਸ ਨੂੰ ਸਹੀ ਕਰਦੀ ਪਈ ਸੀਗੀ, ਕਿਉਂਕਿ ਇਹ ਜਿਹੜੀ ਪਹਿਲਾਂ ਵਾਇਰਿੰਗ ਚੱਲਦੀ ਹੁੰਦੀ ਸੀ ਉਹ ਵਾਲੀ ਸੀਗੀ ਇਸ ਰੂਮ ਦੇ ਵਿੱਚ। ਅਤੇ ਫਿਰ ਜੀ ਇੱਥੇ ਆਪਾਂ ਜਿਹੜੀ ਕਣਕ ਸੀਗੀ ਹੈ ਨਾ, ਸਾਰੀ ਖਤਮ ਹੋ ਚੁੱਕੀ ਆਪਣੀ, ਕਿਉਂਕਿ ਮੰਮੀ ਜਦੋਂ ਬਾਹਰ ਗਏ ਸੀਗੇ ਉਦੋਂ ਜਿਹੜੀ ਕਣਕ ਸੀਗੀ ਪਹਿਲਾਂ ਉਦੋਂ ਹੀ ਖਤਮ ਕਰ ਖਤਮ ਕਰ ਦਿੱਤੀ ਸੀਗੀ ਆਪਾਂ। ਅਤੇ ਫਿਰ ਜੀ ਆ ਹੁਣ ਨਾ ਮੰਮੀ ਕਹਿੰਦੇ ਕਿ ਆਪਾਂ ਜਿਹੜਾ ਡਰਮ ਹੈਗਾ ਉਸਨੂੰ ਧੁੱਪ ਧੱਪ ਲਵਾ ਲਈਏ, ਕਿਉਂਕਿ ਹੁਣ ਫਿਰ ਆਪਾਂ ਕਣਕ ਪਾਵਾਂਗੇ ਵਿੱਚ, ਤਾਂ ਕਰਕੇ। ਅਤੇ ਆਪਾਂ ਮੁੱਲ ਹੀ ਲੈਂਦੇ ਹੁੰਦੇ ਹਾਂ ਕਣਕ ਹੈ ਨਾ, ਵੈਸੇ ਤਾਂ ਆਪਣੇ ਮਾਮਲੇ 'ਤੇ ਜ਼ਮੀਨ ਆ ਅਤੇ ਬਟ ਇਹ ਜਿਹੜਾ ਹੈਗਾ ਹੈ ਨਾ ਡਰੰਮ, ਅਸੀਂ ਕਹਿੰਦੇ ਪਏ ਸੀ ਕਿ ਜੇ ਅੰਦਰ ਲੈ ਗਏ ਹੈ ਨਾ, ਜਦੋਂ ਦਰਵਾਜ਼ੇ ਲੱਗ ਗਏ ਫਿਰ ਇਹ ਬਾਹਰ ਨਹੀਂ ਆਉਣਾ ਹੈਗਾ। ਅਤੇ ਫਿਰ ਆਪਾਂ ਡਿਸਾਈਡ ਕੀਤਾ ਕਿ ਨਹੀਂ, ਇਹਨੂੰ ਆਪਾਂ ਨਾ ਜੇ ਡਰਾਇੰਗ ਰੂਮ ਦੇ ਵਿੱਚ ਰੱਖ ਦਿੰਦੇ ਹੈਗੇ ਅਤੇ ਬਾਅਦ ਵਿੱਚ ਇਸ ਨੂੰ ਆਪਾਂ ਕੀ ਜਿੱਥੇ ਵੀ ਆਪਾਂ ਨੂੰ ਕੰਫਰਟੇਬਲ ਹੋਊਗਾ, ਜਿੱਥੇ ਵਧੀਆ ਲੱਗਦਾ ਹੋਊਗਾ, ਉੱਥੇ ਹੀ ਰੱਖਾਂਗੇ। ਵੈਸੇ ਵੀ ਉਹ ਇੰਨਾ ਜ਼ਿਆਦਾ ਵੱਡਾ ਸੀ ਅਤੇ ਇੰਨਾ ਜ਼ਿਆਦਾ ਹੈਵੀ ਹੈ ਨਾ, ਬਹੁਤ ਜ਼ਿਆਦਾ। ਤੁਹਾਨੂੰ ਪਤਾ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਵੈਸੇ ਵੀ ਬਹੁਤ ਜ਼ਿਆਦਾ ਹੈਵੀ ਹੁੰਦੀਆਂ ਨੇ। ਅਤੇ ਹੁਣ ਅਸੀਂ ਸੋਚਦੇ ਪਏ ਸੀ ਕਿ ਕਿੱਥੇ ਰੱਖੀਏ। ਅਤੇ ਆਪਣੀ ਇੱਥੇ ਵੀ ਸਾਰੀ ਸਾਫ਼ ਸਫਾਈ ਹੋ ਗਈ ਅਤੇ ਵੇਖੋ ਵਾਇਰਿੰਗ ਵੀ ਮੈਂ ਜਿਹੜੀ ਹੈਗੀ ਆ ਬਿਲਕੁਲ ਸੈੱਟ ਕਰ ਦਿੱਤੀ ਹੈਗੀ ਆ। ਅਤੇ ਆਪਣੀਆਂ ਲਾਈਟਸ ਵੀ ਜਿਹੜੀਆਂ ਹੈਗੀਆਂ ਨੇ ਦੋ ਲਗਾ ਦਿੱਤੀਆਂ ਹੈਗੀਆਂ ਨੇ, ਕਿਉਂਕਿ ਹੁਣ ਮੈਂ ਇੱਥੇ ਲਾਉਣੀ ਹੈਗੀ ਮਸ਼ੀਨ। ਮਿਲਦੇ ਆ ਕਿਸੇ ਨੈਕਸਟ।